ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਆਮ ਆਦਮੀ ਪਾਰਟੀ ਵਾਸਤੇ ਇੱਕ ਮਾੜੀ ਖਬਰ ਆ ਰਹੀ ਹੈ। MLA ਅਨਮੋਲ ਗਗਨ ਮਾਨ, ਜਿਹੜੇ ਮੰਤਰੀ ਵੀ ਰਹਿ ਚੁੱਕੇ ਹੈ, ਉਹਨਾਂ ਨੇ ਅਚਾਨਕ ਅਸਤੀਫਾ ਕੁਝ ਮਿੰਟ ਪਹਿਲਾਂ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਭੇਜ ਦਿੱਤਾ ਕਿ ਮੈਂ ਆਪਣੀ ਵਿਧਾਇਕੀ ਤੋਂ, ਆਪਣੀ ਐਮਐਲਏ ਸ਼ਿਪ ਤੋਂ, ਆਪਣੀ ਇਸ ਅਹੁਦੇਦਾਰੀ ਤੋਂ, ਆਪਣੀ MLA ਦੀ ਅਹੁਦੇਦਾਰੀ ਤੋਂ, ਆਪਣੀ ਵਿਧਾਇਕ ਦੇ ਅਹੁਦੇਦਾਰੀ ਤੋਂ ਮੈਂ ਅਸਤੀਫਾ ਦਿੰਨੀ ਹੈ। ਉਹਨਾਂ ਨੇ ਅਸਤੀਫਾ ਦੇਣ ਦਾ ਕਾਰਨ ਦੱਸਿਆ ਕਿ ਮੇਰਾ ਮਨ ਭਾਰਾ ਹੈ, ਮੇਰਾ ਦਿਲ ਭਾਰਾ ਹੈ, ਮੇਰੇ ਤੇ ਕੋਈ ਬੋਝ ਹੈ। ਸਿਆਸਤ ਦਾ ਉਹ ਕਿਹੋ ਜਿਹਾ ਬੋਝ ਹੈ ਅਨਮੋਲ ਗਗਨ ਮਾਨ ਤੇ, ਜਿਹਦੇ ਚਲਦਿਆਂ ਉਹਨਾਂ ਨੂੰ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਪੈ ਗਿਆ। ਉਹਨਾਂ ਨੇ ਕਿਹਾ ਕਿ ਪਾਰਟੀ ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਮੈਂ ਅਰਦਾਸ ਕਰਦੀ, ਮੈਂ ਕਾਮਨਾ ਕਰਦੀ ਹਾਂ ਕਿ ਪਾਰਟੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਪਰ ਅਚਾਨਕ ਇੱਕ MLA ਦਾ ਅਸਤੀਫਾ ਆ ਜਾਣਾ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਮੰਤਰੀ ਵਜੋਂ ਵੀ ਜਿਹੜਾ ਉਹ ਸੱਤਾ ਸੁੱਖ ਮਾਣਿਆ, ਤੇ ਅੱਜ ਅਚਾਨਕ ਉਹਨਾਂ ਦਾ ਅਸਤੀਫਾ ਆ ਜਾਣਾ, ਸੋਸ਼ਲ ਮੀਡੀਆ ਤੇ ਮੀਡੀਆ ਤੇ ਇਹ ਖਬਰਾਂ ਇੱਕਦਮ ਅੱਗ ਵਾਂਗ ਇਹ ਖਬਰ ਫੈਲ ਗਈ ਹੈ ਕਿ ਅਨਮੋਲ ਗਗਨ ਮਾਨ ਨੇ ਵਿਧਾਇਕ ਦੇ ਪਦ ਤੋਂ, ਵਿਧਾਇਕ ਦੇ ਅਹੁਦੇ ਤੋਂ, MLA ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਇਹ ਕਹਿੰਦੇ ਅਸਤੀਫਾ ਦਿੱਤਾ ਕਿ ਮੇਰਾ ਦਿਲ ਭਾਰਾ ਹੈ, ਮੈਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਹੋਰ ਸਿਆਸਤ ਕਰਾਂ, ਯਾਨੀ ਕਿ ਸਿਆਸਤ ਤੋਂ ਅਸਤੀਫਾ ਦੇ ਦਿੱਤਾ ਬੀਬਾ ਅਨਮੋਲ ਗਗਨ ਮਾਨ ਨੇ। ਉਹਦੇ ਕਾਰਨ ਕੀ ਹੈ? ਉਹਦੇ ਪਿੱਛੇ ਬਹੁਤ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸਿਆਸੀ ਗਲਿਆਰਿਆਂ ਦੇ ਵਿੱਚੋਂ ਜਿਹੜੇ ਵਿਊ ਆ ਨਿਕਲ ਕੇ ਆਉਣੇ ਸ਼ੁਰੂ ਹੋ ਗਏ ਆ। ਦੂਜੀਆਂ ਸਿਆਸੀ ਧਿਰਾਂ, ਸਿਆਸੀ ਪਾਰਟੀਆਂ, ਉਹਨਾਂ ਵੱਲੋਂ ਨਾਲ ਦੀ ਨਾਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਜਿਹੜੇ ਉਹਨਾਂ ਦੇ ਵਿਊ ਨਿਕਲ ਕੇ ਆਉਣੇ ਸ਼ੁਰੂ ਹੋ ਗਏ ਆ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ, ਜਿਵੇਂ ਕਿ ਸਿਆਸੀ ਲੋਕ, ਹੁਣੇ ਹੁਣੇ ਮੈਂ ਸੁਣਿਆ ਕਿ ਕੋਈ ਸਿਆਸੀ ਲੋਕ ਜਿਹੜੇ ਸਿਆਸਤ ਨਾਲ ਜੁੜੇ ਹੋਏ ਕੁਝ ਵਰਕਰ ਹੈ, ਕੁਝ ਅਹੁਦੇਦਾਰ ਹੈ, ਵੱਡੇ ਚਿਹਰੇ ਬੇਸ਼ੱਕ ਹਲੇ ਹੁਣ ਤੱਕ ਮੈਂ ਬੋਲਦੇ ਨਹੀਂ ਸੁਣੇ ਪਿਛਲੇ ਅੱਧੇ ਘੰਟੇ ਦੇ ਵਿੱਚ ਜਦੋਂ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਬੀਬਾ ਅਨਮੋਲ ਗਗਨ ਮਾਨ ਨੇ। ਪਰ ਜਿੰਨਾ ਕਿ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਚੀਜ਼ਾਂ ਨਿਕਲ ਕੇ ਕਮੈਂਟ ਆਉਣੇ ਸ਼ੁਰੂ ਹੋ ਗਏ ਹੈ, ਪੰਚ ਮਾਰਨੇ ਸ਼ੁਰੂ ਹੋ ਗਏ ਹੈ ਕਿ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਜਿੰਨੀ ਸਪੀਡ ਦੇ ਨਾਲ ਬਣੀ ਉਸ ਤੋਂ ਦਸ ਗੁਣਾ ਵੱਧ ਸਪੀਡ ਦੇ ਨਾਲ ਇਹ ਪਾਰਟੀ ਖਤਮ ਹੋਊਗੀ। ਬਹੁਤ ਸਾਰੀਆਂ ਸਿਆਸੀ ਧਿਰਾਂ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇਸ਼ ਦੇ ਵਿੱਚ ਭਾਰਤ ਦੀ ਸੱਤਾ ਦੇ ਵਿੱਚ ਆਈਆਂ ਤੇ ਉਹ ਕਹਿੰਦੇ ਗਧੇ ਦੇ ਸਿਰ ਤੋਂ ਸਿੰਗਾਂ ਵਾਂਗੂ ਉਹ ਗਾਇਬ ਹੋ ਗਈਆਂ, ਬਾਅਦ ਦੇ ਵਿੱਚ ਨਾਮੋ ਨਿਸ਼ਾਨ ਨਹੀਂ ਰਿਹਾ ਉਹਨਾਂ ਦਾ। ਉਸ ਪਾਸੇ ਵੱਲ ਵੀ ਇਸ਼ਾਰਾ ਕਾਫੀ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਕਰਦੇ ਨਜ਼ਰ ਆ ਰਹੇ ਆ ਕਿ ਆਮ ਆਦਮੀ ਪਾਰਟੀ ਜਿੰਨੀ ਸਪੀਡ ਨਾਲ ਬਣੀ ਸੀ, ਜਿੰਨੀ ਛੇਤੀ ਲੋਕਾਂ ਨੇ ਸਿਰ ਅੱਖਾਂ ਤੇ ਬਿਠਾਇਆ ਸੀ, ਓਨੀ ਛੇਤੀ ਇਹ ਪਾਰਟੀ ਆਪਣੇ ਪਤਨ ਵੱਲ ਨੂੰ ਵਧਦੀ ਦਿਖਾਈ ਦੇ ਰਹੀ ਹੈ। ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਕਿ ਪਾਰਟੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਹਿਲਜੁਲ ਹੋਊਗੀ। ਇੱਕ ਪਾਸੇ ਕੀ ਕੀਤਾ ਜਾ ਰਿਹਾ? ਇੱਕ ਪਾਸੇ ਜਿਨ੍ਹਾਂ ਨੂੰ ਭਮੱਕੜ ਕਿਹਾ ਜਾਂਦਾ ਸੀ, ਜਿਨ੍ਹਾਂ ਨੂੰ ਪਾਰਟੀ ਦੇ ਜੁਝਾਰੂ ਵਰਕਰ ਕਿਹਾ ਜਾਂਦਾ ਸੀ, ਉਹਨਾਂ ਨੂੰ ਦਰੀਆਂ ਵਿਛਾਉਣ ਵਾਲਿਆਂ ਨੂੰ ਅੱਖੋਂ ਪਰੋਖੇ ਕਰਕੇ ਕਦੇ ਅਕਾਲੀਆਂ ਨੂੰ, ਕਦੇ ਕਾਂਗਰਸੀਆਂ ਨੂੰ, ਕਦੇ ਹੋਰ ਸਿਆਸੀ ਧਿਰਾਂ ਦੇ ਲੋਕਾਂ ਨੂੰ ਸ਼ਾਮਲ ਕਰਕੇ ਉਹ ਸੱਤਾ ਸੁੱਖ ਮਾਣਨ ਵਾਸਤੇ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਟਿਕਟਾਂ ਦਿੱਤੀਆਂ ਜਾ ਰਹੀਆਂ, ਟਿਕਟਾਂ ਦੇ ਨਾਲ ਨਵਾਜਿਆ ਜਾ ਰਿਹਾ। ਤੇ ਸੁਭਾਵਿਕ ਹੈ ਕਿ ਇੱਕ ਮਿਹਨਤ ਕਰਨ ਵਾਲੇ ਵਰਕਰ ਦਾ ਦਿਲ ਜਿਹੜਾ ਉਹ ਟੁੱਟਦਾ ਹੈ। ਪਾਰਟੀ ਚਾਹੇ ਕੋਈ ਵੀ ਹੋਵੇ, ਭਾਜਪਾ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਚਾਹੇ ਐਕਸ ਵਾਈ ਜ਼ੈਡ ਕੋਈ ਵੀ ਪਾਰਟੀ ਹੋਵੇ, ਜਦੋਂ ਜ਼ਮੀਨੀ ਪੱਧਰ ਤੇ ਮਿਹਨਤ ਕਰਨ ਵਾਲੇ ਵਰਕਰ ਦਾ ਦਿਲ ਟੁੱਟਦਾ ਤਾਂ ਫਿਰ ਵਰਕਰ ਪਿੱਛੇ ਹਟ ਜਾਂਦਾ। ਵਰਕਰ ਦੇ ਨਾਲ ਵਰਕਰ ਤੋਂ ਪਹਿਲਾਂ ਵੋਟਰ ਕਾਫੀ ਪਿੱਛੇ ਹਟਿਆ, ਕਿਉਂਕਿ ਪਿਛਲੇ ਬੀਤੇ ਸਾਢੇ ਤਿੰਨ ਸਾਲਾਂ ਦੇ ਵਿੱਚ ਲੋਕਾਂ ਦਾ ਇਹ ਬਹੁਤ ਵੱਡਾ ਗਿਲਾ, ਲੋਕਾਂ ਦਾ ਬਹੁਤ ਵੱਡਾ ਸ਼ਿਕਵਾ ਆਮ ਆਦਮੀ ਪਾਰਟੀ ਦੇ ਨਾਲ ਕਿ ਜਿਹੜੇ ਵਾਅਦਿਆਂ ਦੇ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕਰਕੇ, ਜਿਹੜੀਆਂ ਡੀਂਗਾਂ ਮਾਰ ਕੇ, ਜਿਹੜੇ ਦਾਅਵੇ ਕਰਕੇ ਪਾਰਟੀ ਸੱਤਾ ਦੇ ਵਿੱਚ ਆਈ ਸੀ, ਤੇ ਅੱਜ ਤੱਕ ਦੇ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਬਹੁਮਤ ਜਿਹੜਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ, ਉਹਦੇ ਮੁਤਾਬਕ ਪਾਰਟੀ ਬੈਕਫੁੱਟ ਤੇ ਨਜ਼ਰ ਆਉਂਦੀ ਹੈ। ਬਹੁਤ ਵੱਡੀ ਨਾਰਾਜ਼ਗੀ ਜਿਹੜੀ ਉਹ ਪਹਿਲਾਂ ਲੋਕਾਂ ਦੀ ਤਾਂ ਹੈ ਕਿ ਭਗਵੰਤ ਮਾਨ ਦਾ ਚਿਹਰਾ ਵਿਖਾ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾਣੀ, ਬਾਨਵੇਂ ਸੀਟਾਂ ਦਿੱਤੀਆਂ ਜਾਣੀਆਂ, ਉਸ ਤੋਂ ਬਾਅਦ ਜਿਮਨੀ ਚੋਣਾਂ ਜਿਤਾ ਕੇ ਬਾਨਵੇਂ ਤੋਂ ਤਰਾਨਵੇਂ, ਚੁਰਾਨਵੇਂ, ਪਚਾਨਵੇਂ ਦੀ ਗਿਣਤੀ ਲੋਕਾਂ ਨੇ ਕਰ ਦੇਣੀ, ਕਿਉਂਕਿ ਸੱਤਾਧਾਰੀ ਧਿਰ ਦੇ ਜਿਮਨੀ ਚੋਣ ਦੇ ਵਿੱਚ ਉਮੀਦਵਾਰ ਹਮੇਸ਼ਾ ਜਿੱਤਦੇ ਹੁੰਦੇ ਆ, ਲੋਕ ਇੱਕ ਅੱਧੇ ਉਮੀਦਵਾਰ ਨੂੰ ਹਰਾਉਣਾ ਨਹੀਂ ਚਾਹੁੰਦੇ ਹੁੰਦੇ। ਪਰ ਕਹਿੰਦੇ ਸੀ ਕਿ ਵਰਕਰ ਟੁੱਟਦਾ ਜਾ ਰਿਹਾ, ਕਹਿੰਦੇ ਸੀ ਕਿ ਇਹਨਾਂ ਦੇ ਜਿਹੜੇ ਮਿਹਨਤੀ ਜੁਝਾਰੂ ਵਰਕਰ ਆ, ਜਿਹਨਾਂ ਨੂੰ ਭਮੱਕੜਾਂ ਦਾ ਨਾਂ ਦਿੰਦੇ ਸੀ ਇਹ, ਅੱਜ ਉਹਨਾਂ ਨੂੰ ਅਹਿਸਾਸ ਕਰਾਉਣਾ ਸ਼ੁਰੂ ਕਰਤਾ ਪਾਰਟੀ ਨੇ ਕਿ ਵਾਕਈ ਤੁਸੀਂ ਭਮੱਕੜ ਹੋ ਤੇ ਬਹੁਤ ਜਲਦੀ ਤੁਹਾਡੇ ਵਾਰੀ ਵਾਰੀ ਨਾਲ ਖੰਭ ਕੱਟੇ ਜਾ ਰਹੇ ਆ। ਉਹੀ ਚੀਜ਼ਾਂ ਉਸ ਤੋਂ ਪਹਿਲਾਂ ਲੋਕ ਪਿੱਛੇ ਹਟਣੇ ਸ਼ੁਰੂ ਹੋਏ। ਲੋਕਾਂ ਨੇ ਕਿਹਾ ਕਿ ਤੁਸੀਂ MLA ਬਣੇ, ਤੁਸੀਂ ਮੰਤਰੀ ਬਣੇ, ਤੁਸੀਂ ਮੁੱਖ ਮੰਤਰੀ ਬਣੇ, ਪਰ ਜਿਹੜੇ ਹਿਸਾਬ ਦੇ ਨਾਲ ਭਗਵੰਤ ਮਾਨ ਨੇ ਬੈਕ ਫੁੱਟ ਤੇ ਜਾ ਕੇ ਦਿੱਲੀ ਵਾਲਿਆਂ ਨੂੰ ਮੂਹਰੇ ਕੀਤਾ ਹੋਇਆ, ਅਰਵਿੰਦ ਕੇਜਰੀਵਾਲ ਦਾ ਨਾਂ ਲੈ ਲਈਏ, ਮਨੀਸ਼ ਸਿਸੋਦੀਆ ਦਾ ਨਾਂ ਲੈ ਲਈਏ, ਤਾਂ ਹੋਰ ਜਿਹੜੀ ਬਹੁਤ ਵੱਡੀ ਲੌਬੀ ਦਿੱਲੀ ਤੋਂ ਆ ਕੇ ਚੰਡੀਗੜ੍ਹ ਬੈਠ ਕੇ ਜਿਹੜਾ ਉਹ ਸਰਕਾਰ ਚਲਾ ਰਹੀ ਹੈ, ਜਦੋਂ ਕਿ ਦਿੱਲੀ ਵਾਲਿਆਂ ਨੇ ਉਹਨਾਂ ਨੂੰ ਨਕਾਰ ਕੇ ਪੰਜਾਬ ਵਾਲੇ ਪਾਸੇ ਤੋਰਤਾ ਹੈ। ਤੇ ਇੱਥੋਂ ਜਿਹੜਾ ਇਸ਼ਾਰਾ ਹੈ ਇਹ ਬਹੁਤ ਕਾਫੀ ਪਿਛਲੇ ਸਮੇਂ ਤੋਂ ਇਹ ਕਿਆਸਰਾਈਆਂ ਲੱਗ ਰਹੀਆਂ ਸੀ, ਇਹ ਚਰਚਾਵਾਂ ਜ਼ੋਰ ਫੜ ਰਹੀਆਂ ਸੀ ਕਿ ਜਿਵੇਂ ਇਹ ਦੂਸਰੀਆਂ ਪਾਰਟੀਆਂ ਦੇ ਅਹੁਦੇਦਾਰਾਂ ਨੂੰ, ਨੁਮਾਇੰਦਿਆਂ ਨੂੰ, ਦੂਜੀਆਂ ਪਾਰਟੀਆਂ ਦੇ ਜਿਹੜੇ ਆ ਉਹ ਲੀਡਰਾਂ ਨੂੰ ਆਮ ਆਦਮੀ ਪਾਰਟੀ ਧੜਾਧੜ ਸ਼ਾਮਲ ਕਰਦੀ ਜਾ ਰਹੀ ਹੈ ਤੇ ਟਿਕਟਾਂ ਦੇ ਰਹੀ ਹੈ, ਉੱਥੋਂ ਨਾਰਾਜ਼ ਹੋ ਕੇ, ਪਾਰਟੀ ਦੀਆਂ ਨੀਤੀਆਂ ਤੋਂ ਨਾਰਾਜ਼ ਹੋ ਕੇ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਤੋਂ ਚੁੱਪ ਜਿਹੜੀ ਚੁੱਪ ਧਾਰੀ ਹੋਈ ਹੈ ਉਸ ਤੋਂ ਨਾਰਾਜ਼ ਹੋ ਕੇ ਇਹ ਗੱਲਾਂ ਸੁਣਨ ਨੂੰ ਕਾਫੀ ਦੇਰ ਤੋਂ ਪਿੱਛੇ ਮਿਲ ਰਹੀਆਂ ਸੀ ਕਿ ਬਹੁਤ ਸਾਰੇ ਵਿਧਾਇਕ ਜਿਹੜੇ ਆ ਇੱਕਦਮ ਅਸਤੀਫੇ ਦੇ ਸਕਦੇ ਆ। ਲੱਗਦਾ ਕਿ ਉਹਨਾਂ ਅਸਤੀਫਿਆਂ ਦੀ ਸ਼ੁਰੂਆਤ ਹੈ ਉਹ ਬੀਬਾ ਅਨਮੋਲ ਗਗਨ ਮਾਨ ਨੇ ਕਰ ਦਿੱਤੀ ਹੈ। ਤੇ ਹੁਣ ਜਿਹੜੇ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਜਿਹੜੇ ਟਰੋਲ ਆਰਮੀ ਜਿਹੜੀ ਹੁੰਦੀ ਹੈ, ਟਰੋਲ ਆਰਮੀ ਦਾ ਮਤਲਬ ਕਿ ਜਿਹੜੇ ਲੋਕ ਕਿਸੇ ਵੀ ਸਿਆਸੀ ਧਿਰ ਦੇ ਵਿੱਚ ਜਦੋਂ ਕੋਈ ਹਿਲਜੁਲ ਹੁੰਦੀ ਹੈ, ਜਦੋਂ ਕੋਈ ਲੋਕਾਂ ਦੀ ਉਮੀਦ ਤੋਂ ਹਟ ਕੇ ਹੁੰਦਾ, ਤਾਂ ਲੋਕ ਵੀ ਟਰੋਲ ਕਰਦੇ ਆ। ਜਿਵੇਂ ਸਿਆਸੀ ਪਾਰਟੀਆਂ ਨੇ ਆਪਣੇ I T cell ਰੱਖੇ ਹੁੰਦੇ ਆ ਲੋਕਾਂ ਨੂੰ ਟਰੋਲ ਕਰਨ ਵਾਸਤੇ, ਫਿਰ ਲੋਕ ਵੀ ਟਰੋਲ ਕਰਨ ਵਾਸਤੇ ਤਿਆਰ ਬੈਠੇ ਹੁੰਦੇ ਆ। ਉਹ ਜਿਹੜੀ ਉਹ ਜਿਹੜਾ ਟਰੋਲ ਸਿਸਟਮ ਹੈ ਉਹ ਵੀ ਨਾਲ ਦੀ ਨਾਲ ਜਿਹੜਾ ਉਹ ਸ਼ੁਰੂ ਹੋ ਗਿਆ ਕਿ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰਤਾ ਆਮ ਆਦਮੀ ਪਾਰਟੀ ਨੂੰ ਕਿ ਅਨਮੋਲ ਗਗਨ ਮਾਨ ਨਹੀਂ ਗਈ, ਇਹਦੇ ਪਿੱਛੇ ਇੱਕ ਲੰਮੀ ਲਾਈਨ ਹੋਊਗੀ ਵਿਧਾਇਕਾਂ ਦੀ ਜਿਹੜੇ ਆਪਣੇ ਅਸਤੀਫੇ ਦੇਣਗੇ ਕਿ ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ। ਅਨਮੋਲ ਗਗਨ ਮਾਨ ਨੇ ਬਹੁਤ ਵੱਡੀ ਗੱਲ ਥੋੜ੍ਹੇ ਸ਼ਬਦਾਂ ਦੇ ਵਿੱਚ ਆਪਣੇ ਪਰਸਨਲ ਪੇਜ ਤੇ, ਅਨਮੋਲ ਗਗਨ ਮਾਨ ਫੇਸਬੁੱਕ ਪੇਜ ਤੇ ਇਹ ਲਿਖੀ ਹੈ ਕਿ ਮੇਰਾ ਦਿਲ ਭਾਰੀ ਹੈ ਤੇ ਮੈਂ ਅਸਤੀਫਾ ਦੇ ਰਹੀ ਹਾਂ, ਪਾਰਟੀ ਵਾਸਤੇ ਮੇਰੀਆਂ ਦੁਆਵਾਂ, ਮੇਰੀਆਂ ਅਰਦਾਸਾਂ ਕਾਇਮ ਰਹਿਣਗੀਆਂ ਕਿ ਪਾਰਟੀ ਚੜ੍ਹਦੀ ਕਲਾ ਚ ਰਹੇ।
ਪਰ ਮੇਰਾ ਦਿਲ ਜਿਹੜਾ ਉਹ ਸਿਆਸਤ ਕਰਨ ਨੂੰ ਨਹੀਂ ਕਰਦਾ। ਉਹਦੇ ਪਿੱਛੇ ਕਾਰਨ ਕੀ ਹੈ? ਬਹੁਤ ਵੱਡੇ ਕਾਰਨ ਹੋਣਗੇ। ਜਿਵੇਂ ਭਗਵੰਤ ਸਿੰਘ ਮਾਨ ਨੂੰ ਇੱਕ ਵਾਰੀ ਹਸਪਤਾਲ ਦੇ ਵਿੱਚ ਦਾਖਲ ਕਰ ਲਿਆ ਗਿਆ ਸੀ ਤੇ ਲੋਕਾਂ ਨੇ ਉਦੋਂ ਇਹੀ ਕਿਆਸਰਾਈਆਂ ਲਾਈਆਂ ਸੀ ਕਿ ਜਦੋਂ ਉਹਨਾਂ ਨੂੰ ਦਿੱਲੀ ਤੋਂ ਆ ਕੇ ਜਿਹੜੇ ਖਾਸ ਬੰਦੇ ਆਮ ਆਦਮੀ ਪਾਰਟੀ ਦੇ ਉਹ ਮਿਲਦੇ ਆ ਹਸਪਤਾਲ ਦੇ ਵਿੱਚ, ਪਹਿਲਾਂ ਤਾਂ ਬਾਤ ਤੱਕ ਨਹੀਂ ਪੁੱਛੀ ਜਾਂਦੀ, ਫਿਰ ਜਦੋਂ ਮਿਲਦੇ ਆ ਤਾਂ ਲੋਕਾਂ ਨੇ ਕਿਹਾ ਸੀ ਕਿ ਸਾਰਾ ਕੁਝ ਹਸਪਤਾਲ ਦੇ ਵਿੱਚ ਜਿਹੜਾ ਸੀ ਉਹ ਨਜ਼ਰਬੰਦ ਕਰਕੇ ਭਗਵੰਤ ਸਿੰਘ ਮਾਨ ਨੂੰ ਉੱਥੇ ਉਹ ਸਾਰੀਆਂ ਚੀਜ਼ਾਂ ਸਮਝਾਈਆਂ ਗਈਆਂ ਕਿ ਤੂੰ ਆਪਣੀ ਮਰਜ਼ੀ ਨਹੀਂ ਕਰਨੀ, ਸਾਡੀ ਮਰਜ਼ੀ ਤੋਂ ਬਾਹਰ ਜਾਏਗਾ ਤਾਂ ਅਸੀਂ ਇਸ ਤਰ੍ਹਾਂ ਕਰ ਸਕਦੇ ਹਾਂ ਕਿ ਤੈਨੂੰ ਹਸਪਤਾਲ 'ਚ ਪਏ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹ ਦੇਵਾਂਗੇ। ਤੇ ਕਹਿੰਦੇ ਭਗਵੰਤ ਸਿੰਘ ਮਾਨ ਨੇ ਆਪਣੀ ਮੁੱਖ ਮੰਤਰੀ ਦੀ ਕੁਰਸੀ ਜਿਹੜੀ ਬਚਾਉਣ ਵਾਸਤੇ ਉਹ ਸਾਰੀ ਅਧੀਨਗੀ ਜਿਹੜੀ ਆ ਉਹ ਪ੍ਰਵਾਨ ਕਰ ਲਈ ਸੀ, ਉਹ ਕਬੂਲ ਕਰ ਲਈ ਸੀ ਦਿੱਲੀ ਵਾਲਿਆਂ ਦੀ। ਹੋ ਸਕਦਾ ਕੁਛ ਇਸ ਤਰ੍ਹਾਂ ਦਾ ਹੋਵੇ, ਕਿਉਂਕਿ ਸੋਸ਼ਲ ਮੀਡੀਆ ਤੇ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਇਕੱਲੇ ਅਨਮੋਲ ਗਗਨ ਮਾਨ ਨਹੀਂ, ਅਨਮੋਲ ਗਗਨ ਮਾਨ ਦੇ ਪਿੱਛੇ ਹੋਰ ਬਹੁਤ ਵੱਡੀ ਤਿਆਰੀ ਜਿਹੜੀ ਵਿਧਾਇਕਾਂ ਦੀ ਹੋ ਸਕਦੀ ਹੈ ਕਿ ਧੜਾ ਧੜ ਅਸਤੀਫੇ ਆਉਣੇ ਸ਼ੁਰੂ ਹੋ ਜਾਣ, ਕਿਉਂਕਿ ਸਾਲ ਤੋਂ ਵੱਧ ਤੇ ਡੇਢ ਸਾਲ ਤੋਂ ਘੱਟ ਸਮਾਂ ਪਾਰਟੀ ਦੇ ਕੋਲ ਰਹਿ ਗਿਆ। ਬੀਤੇ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਵੀ ਨਹੀਂ ਕਰਕੇ ਵਿਖਾਇਆ, ਜਿਹਦੇ ਤੋਂ ਲੋਕ ਨਾਰਾਜ਼ ਆ ਵੱਡੇ ਪੱਧਰ ਤੇ। ਤੇ ਬਹੁਤ ਸਾਰੇ ਉਹ ਵਿਧਾਇਕ, ਉਹ MLA, ਉਹ ਅਹੁਦੇਦਾਰ ਹੈ, ਉਹ ਮੰਤਰੀ ਹੈ ਜਿਹੜੇ ਇਹ ਨਹੀਂ ਚਾਹੁੰਦੇ ਕਿ ਜਿਵੇਂ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀਗੇ ਸੱਤਾ ਚ ਆਉਣ ਤੋਂ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉਹਨਾਂ ਨੂੰ ਲੱਗਦਾ ਹੋਊਗਾ ਕਿਤੇ ਨਾ ਕਿਤੇ ਕਿ ਅਸੀਂ ਆਮ ਲੋਕਾਂ ਚੋਂ ਗਏ ਹਾਂ, ਪੰਜਾਬ ਨੂੰ ਛੱਡ ਕੇ ਕਿਤੇ ਜਾ ਨਹੀਂ ਸਕਦੇ। ਇਹ ਨਾ ਹੋਵੇ ਕਿ ਕਿਤੇ ਆਉਣ ਵਾਲੇ ਇੱਕ ਸਾਲ ਹੋਰ ਪੂਰਾ ਕਰਨ ਤੋਂ ਬਾਅਦ ਜਿਹੜੇ ਪਿੱਛੇ ਚਾਰ ਛੇ ਮਹੀਨੇ ਰਹਿ ਜਾਣਗੇ ਤੇ ਭਗਵੰਤ ਸਿੰਘ ਮਾਨ ਵਾਲੀ ਉਹ ਜਿਹੜੀ ਕਹਾਵਤ ਹੈ, ਜਿਹੜੀ ਉਹ ਜਿਹੜਾ ਪੰਚ ਉਹ ਦੂਸਰਿਆਂ ਤੇ ਮਾਰਦੇ ਸੀ, ਜਿਹੜਾ ਮਮਿਕਰੀ ਉਹ ਕਰਦੇ ਸੀ, ਉਹ ਮਮਿਕਰੀ ਕਿਤੇ ਲੈਣੇ ਦੇ ਦੇਣੇ ਵਿਧਾਇਕਾਂ ਤੇ ਮੰਤਰੀਆਂ ਨੂੰ ਆਮ ਆਦਮੀ ਪਾਰਟੀ ਦਾ ਨੂੰ ਲੋਕਾਂ ਦੇ ਵਿੱਚ ਵਿਚਰਦਿਆਂ ਉਹ ਉਸ ਚੀਜ਼ ਤੇ ਅਮਲ ਨਾ ਕਿਤੇ ਹੁੰਦਾ ਨਜ਼ਰ ਆਵੇ। ਇਸ ਕਰਕੇ ਚਰਚਾਵਾਂ ਜਿਹੜੀਆਂ ਉਹ ਜਿਹੜੇ ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕੀਤੇ ਆ, ਜਿਹੜਾ ਲੋਕਾਂ ਨੇ ਮੈਂ ਕਹਿੰਦਾ ਕਿ ਮਮਿਕਰੀ ਭਗਵੰਤ ਸਿੰਘ ਮਾਨ ਵਾਂਗੂ ਕਰਨੀ ਸ਼ੁਰੂ ਕੀਤੀ ਹੈ ਕਿ ਇਕੱਲੇ ਅਨਮੋਲ ਗਗਨ ਮਾਨ ਨਹੀਂ, ਇਹ ਹੁਣ ਬਹੁਤ ਵੱਡੀ ਲਾਈਨ ਲੱਗੂਗੀ ਇਹਦੇ ਪਿੱਛੇ ਅਸਤੀਫਿਆਂ ਦੀ। ਅੱਗੋਂ ਕੀ ਨਿਕਲ ਕੇ ਆਉਂਦਾ ਨਾਲ ਦੀ ਨਾਲ ਤੁਹਾਨੂੰ ਦੱਸ ਦੇਣਾ ਮੈਂ ਕਿ ਜੁੜੇ ਰਹੋ Rutba TV ਦੇ ਨਾਲ। ਧੰਨਵਾਦ ਜੀ।